ਬੈਠ ਇਕੱਲੀ ਸੋਚਣ ਲੱਗੀ, ਸੋਚਾਂ ਦੇ ਵਿੱਚ ਡੁੱਬਦੀ ਤੈਰਦੀ, ਕਹਿੰਦੀ ਸ਼ਾਇਦ ਮੈਂ ਬਹੁਤ ਗਲਤ ਹਾਂ, ਹਰ ਵਾਰ ਮੈਂ ਗਲਤੀਆਂ ਕਰਦੀ। ਸਮਝ ਸਕੀ ਨਾ ਮੈਂ ਕਿਸੇ ਵੀ ਰਿਸ਼ਤੇ ਨੂੰ, ਇਸੇ ਲਈ ਤਾਂ ਮੈਂ ਪਲ ਪਲ ਮਰਦੀ। ਜਦ ਮੈਂ ਧੀ ਨਿਆਣੀ ਸੀ, ਮਾਪਿਆਂ ਦੇ ਦਿਲ ਦੀ ਰਾਣੀ ਸੀ, ਜਦੋਂ ਤੱਕ ਪੇਕੇ ਘਰ ਦੀ ਰਾਣੀ ਸੀ, ਉਦੋਂ ਤੱਕ ਹੀ ਇਹ ਕਹਾਣੀ ਸੀ। ਇੱਥੇ ਵੀ ਮੋਹ ਪਿਆਰ ਦੀਆਂ ਤੰਦਾਂ ਕੱਚੀਆਂ ਪੈ ਗਈਆਂ, ਮਾਪਿਆਂ ਨਾਲ ਰਹਿਣ ਦੀਆਂ ਸਾਰੀਆਂ ਸੱਧਰਾਂ ਢਹਿ ਗਈਆਂ। ਇੱਥੇ ਵੀ ਇੱਕ ਗਲਤੀ ਹੋ ਗਈ, ਅੱਖਾਂ 'ਚ ਸੁਪਨੇ ਬਹੁਤ ਸੰਜੋ ਗਈ। ਪਤਾ ਨਹੀਂ ਸੀ ਇਹ ਟੁੱਟ ਜਾਣੇ ਨੇ, ਮਾਪੇ ਵੀ ਇੱਕ ਦਿਨ ਛੁੱਟ ਜਾਣੇ। ਦੂਜੀ ਗਲਤੀ ਫਿਰ ਇੱਕ ਹੋ ਗਈ, ਭੈਣ ਭਰਾਵਾਂ ਦੇ ਮੋਹ ਵਿੱਚ ਖੋ ਗਈ। ਇਹ ਵੀ ਪੱਕੀ ਡੋਰ ਨਹੀਂ ਸੀ, ਸ਼ਾਇਦ ਇੱਥੇ ਵੀ ਮੇਰੀ ਕਿਸੇ ਨੂੰ ਲੋੜ ਨਹੀਂ ਸੀ। ਬਹੁਤ ਸਾਰੀਆਂ ਮਜਬੂਰੀਆਂ ਮੈਨੂੰ ਪਿੱਛੇ ਸੁੱਟਿਆ, ਇਸੇ ਕਰਕੇ ਭੈਣ ਭਰਾਵਾਂ ਨਾਲ ਮੇਰਾ ਰਿਸ਼ਤਾ ਟੁੱਟਿਆ। ਬਣ ਗਈ ਮੈਂ ਫਿਰ ਨੂੰਹ ਰਾਣੀ ਜੀ, ਹਰ ਖੁਆਇਸ਼ ਮੈਂ ਇੱਥੇ ਮਾਰੀ ਸੀ। ਸੋਚਿਆ ਕਿਤੇ ਇਹ ਰਿਸ਼ਤਾ ਟੁੱਟ ਨਾ ਜਾਏ, ਇੱਥੇ ਵੀ ਮੋਹ ਪਿਆਰ ਮੇਰਾ ਮੁੱਕ ਨਾ ਜਾਏ। ਇਸੇ ਡਰ ਤੋਂ ਮੈਂ ਇੱਕ ਡੋਰੀ ਬਣਾਈ, ਇਹ ਡੋਰੀ ਮੈਂ ਸੂਝ ਸਿਆਣਪ ਤੇ ਨਰਮਾਈ ਦੀਆਂ ਤੰਦਾਂ ਨਾਲ ਸਜਾਈ। ਪਰ ਇੱਥੇ ਵੀ ਮੈਂ ਹਾਰ ਗਈ ਸੀ, ਸਭ ਦੀਆਂ ਨਜ਼ਰਾਂ ਤਾੜ ਗਈ ਸੀ। ਬੇਗਾਨੀ ਦਾ ਸਿਰ ਤਾਜ ਪੈ ਗਿਆ, ਆਪਣਾ ਹੋਣ ਦਾ ਭਰਮ ਢਹਿ ਗਿਆ। ਗਲਤੀਆਂ ਵਿੱਚੋਂ ਮੇਰੀ ਇਹ ਗਲਤੀ ਤੀਜੀ, ਇੱਥੇ ਵੀ ਨਾ ਮੇਰਾ ਕੋਈ ਕਰੀਬੀ। ਸੋਚਿਆ ਸਭ ਰਿਸ਼ਤਿਆਂ ਨਾਲੋਂ ਇਹ ਰਿਸ਼ਤਾ ਪੱਕਾ, ਇਸ ਰਿਸ਼ਤੇ ਵਿੱਚ ਕੋਈ ਨਾ ਧੱਕਾ। ਤਨ ਮਨ ਧਨ ਮੈਂ ਇਸ ਰਿਸ਼ਤੇ ਤੋਂ ਵਾਰਿਆ, ਇੱਥੋਂ ਤੱਕ ਆਪਣਾ ਦਿਲ ਵੀ ਹਾਰਿਆ। ਸਭ ਨੂੰ ਛੱਡ ਮੈਂ ਇਸ ਨੂੰ ਚੁਣਿਆ, ਮੋਹ ਪਿਆਰ, ਵਿਸ਼ਵਾਸ, ਹੱਕ, ਨਰਮਾਈ ਵਰਗੀਆਂ ਤੰਦਾਂ ਨਾਲ ਬੁਣਿਆ। ਜਦੋਂ ਤੱਕ ਜੀ ਜੀ ਕਰਦੀ ਗਈ, ਰਿਸ਼ਤੇ ਦੀ ਤੰਦ ਵੱਧਦੀ ਗਈ। ਬੀਤ ਗਏ ਕਈ ਸਾਲ ਸੀ ਮੇਰੇ, ਕਿਉਂਕਿ ਇਹ ਰਿਸ਼ਤਾ ਨਾਲ ਸੀ ਮੇਰੇ। ਸਾਰੇ ਰਿਸ਼ਤੇ ਭੁੱਲ ਗਈ ਸਾਂ ਮੈਂ, ਇਸ ਰਿਸ਼ਤੇ ਤੇ ਡੁੱਲ੍ਹ ਗਈ ਸਾਂ ਮੈਂ। ਇਸ ਗੱਲ ਦਾ ਗਰੂਰ ਹੋ ਗਿਆ, ਪਰ ਛੇਤੀ ਚਕਨਾ ਚੂਰ ਹੋ ਗਿਆ। ਬਹੁਤ ਉਮੀਦਾਂ ਸੀ ਮਨ ਅੰਦਰ, ਜਿਵੇਂ ਮਛਲੀ ਘੁੰਮੇ ਵਿੱਚ ਸਮੰਦਰ। ਹਾਂ ਹਾਂ ਜਦ ਤੱਕ ਕਰਦੀ ਗਈ, ਇਸ ਰਿਸ਼ਤੇ ਦਾ ਪਾਣੀ ਭਰਦੀ ਗਈ। ਇੱਕ ਦਿਨ ਚੌਥੀ ਗਲਤੀ ਹੋਰ ਹੋ ਗਈ, ਹਾਂ ਦੀ ਥਾਂ ਫਿਰ ਨਾ ਸੀ ਹੋ ਗਈ। ਟੁੱਟਿਆ ਇੱਕ ਭੁਲੇਖਾ ਮੇਰਾ, ਇੱਕ ਪਲ ਵਿੱਚ ਸਭ ਕੁਝ ਮੁੱਕਿਆ। ਹਰਿਆ ਭਰਿਆ ਇਹ ਬੂਟਾ ਵੀ ਸੁੱਕਿਆ, ਇੱਕ ਨਾ ਨੇ ਮੇਰਾ ਸਭ ਕੁਝ ਲੁੱਟਿਆ। ਸਭ ਤੋਂ ਜ਼ਿਆਦਾ ਦਿਲ ਇੱਥੇ ਟੁੱਟਿਆ। ਇਹ ਰਿਸ਼ਤਾ ਸੀ ਜੀਵਨ ਸਾਥੀ ਵਾਲਾ, ਲੱਗਦਾ ਸੀ ਜਿਹੜਾ ਸਭ ਤੋਂ ਪਿਆਰਾ। ਇਸ ਵਿੱਚ ਕੋਈ ਗਲਤੀ ਨਾ ਹੋਵੇ, ਫਿਰ ਹੀ ਇਹ ਰਿਸ਼ਤਾ ਨਾਲ। ਫਿਰ ਮੈਂ ਥੋੜ੍ਹਾ ਅੱਗੇ ਵਧ ਗਈ, ਮੋਹ ਪਿਆਰ ਦੀਆਂ ਤੰਦਾਂ ਵਿੱਚ ਫਸ ਗਈ। ਇਹ ਰਿਸ਼ਤਾ ਸੀ ਸਭ ਤੋਂ ਵੱਖਰਾ, ਸਭ ਤੋਂ ਵੱਧ ਇੱਥੇ ਝੱਲਿਆ ਨਖਰਾ। ਜਾਨ ਵੀ ਇਸ ਰਿਸ਼ਤੇ ਤੇ ਵਾਰੀ, ਇਸ ਰਿਸ਼ਤੇ ਵਿੱਚ ਭੁੱਲੀ ਦੁਨੀਆ ਸਾਰੀ। ਮਾਂ ਬਣ ਜਦ ਮੈਂ ਝਾਤੀ ਮਾਰੀ, ਸਭ ਕੁਝ ਭੁੱਲ ਗਈ ਇਸ ਰਿਸ਼ਤੇ ਦੀ ਮਾਰੀ। ਵੱਖਰਾ ਇਹ ਅਹਿਸਾਸ ਹੋ ਗਿਆ, ਇਸ ਰਿਸ਼ਤੇ ਦਾ ਵੀ ਨਾਸ ਹੋ ਗਿਆ। ਛੱਡ ਤੁਰ ਗਏ ਜਦ ਕੱਲੀ ਨੂੰ ਮੈਨੂੰ, ਇਹ ਸੀ ਮੇਰੀ ਪੰਜਵੀਂ ਗਲਤੀ।
ਇਸ ਤੋਂ ਬਾਅਦ ਮੈਂ ਕੁਝ ਨਾ ਝੱਲਦੀ, ਟੁੱਟ ਗਏ ਸਭ ਮੋਹ ਪਿਆਰ ਦੇ ਤੰਦ, ਕੋਈ ਵੀ ਰਿਸ਼ਤਾ ਨਾ ਤੁਰਿਆ ਸੰਗ। ਥੱਕ ਹਾਰ ਕੇ ਗਲਤੀ ਲੱਭਾਂ, ਤਾਂਹੀਓਂ ਤਾਂ ਮੈਂ ਨਿਮਾਣੀ ਪਰਾਈ ਤੇ ਕਮਲੀ ਲੱਗਾਂ। ਹਰ ਰਿਸ਼ਤੇ ਵਿੱਚ ਧੱਕੇ ਸੀ, ਕਿਉਂਕਿ ਰਿਸ਼ਤੇ ਮੇਰੇ ਕੱਚੇ ਸੀ। ਗਲਤੀ ਕਰ ਗਈ, ਸਭ 'ਤੇ ਮਰ ਗਈ, ਇਸੇ ਲਈ ਪਲ ਪਲ ਸੂਲੀ ਚੜ੍ਹ ਗਈ। ਹਰ ਇੱਕ ਤੋਂ ਮੈਂ ਇਨਾਮ ਸੀ ਪਾਇਆ, ਸਭ ਨੇ ਮੈਨੂੰ ਗੁਲਾਮ ਸੀ ਬਣਾਇਆ।